ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਪਹਿਲਾਂ ਨਾਮਜ਼ਦਗੀ ਵਾਲੇ ਦਿਨ ਇੱਕ ਆਡੀਓ ਵਾਇਰਲ ਹੋਈ, ਜਿਸ ਦੇ ਵਿੱਚ ਪਟਿਆਲਾ ਦੇ SSP ਦੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਉਹਨਾਂ ਦੀ ਆਡੀਓ ਹੈ ਤੇ ਨਾਲ ਉਹਨਾਂ ਦੇ ਇਲਾਕੇ ਦੇ ਡੀਐਸਪੀ ਤੇ ਹੋਰ ਅਧਿਕਾਰੀ ਮੌਜੂਦ ਸਨ, ਜਿਹਦੇ ਵਿੱਚ ਉਹ ਆਰਡਰ ਦੇ ਰਹੇ ਸੀ ਕਿ ਜਿਹੜਾ ਵੀ ਕੋਈ ਆਪਣਾ ਪੇਪਰ ਭਰਨ ਆਵੇ, ਯਾਨੀ ਕਿ ਕਾਗਜ਼ ਨਾਮਜ਼ਦਗੀ ਦੇ ਭਰਨ ਆਣ, ਤਾਂ ਉਹਦੇ ਕੋਲ ਖੋਹ ਲਿੱਤੇ ਜਾਣ ਜਾਂ ਉਹਨਾਂ ਦੇ ਪਾੜ ਦਿੱਤੇ ਜਾਣ। ਤੇ ਇਹ ਸਾਰਾ ਕੁਝ ਜਿਹੜੀ ਸਰਕਾਰੀ ਪ੍ਰੈਮਿਸਿਸ ਹੋਵੇਗਾ ਜਿੱਥੇ ਜਮ੍ਹਾਂ ਕਰਾਣੇ ਨੇ, ਐਸਡੀਐਮ ਦਫ਼ਤਰ ਜਾਂ ਤਹਿਸੀਲ ਕਹਿ ਸਕਦੇ ਉਸ ਨੂੰ, ਉਸ ਦੇ ਬਾਰ-ਬਾਰ ਕੀਤੇ ਜਾਣ। ਤੇ ਇੱਥੋਂ ਤੱਕ ਉਸ ਆਡੀਓ ਦੇ ਵਿੱਚ ਗੱਲਾਂ ਕੀਤੀਆਂ ਗਈਆਂ ਕਿ akali dal ਦਾ ਜਿੱਥੇ ਮਿਲੇ ਉੱਥੇ ਹੀ ਉਹਨਾਂ ਦੀ ਨਾਮਜ਼ਦਗੀਆਂ ਦੇ ਕਾਗਜ਼ ਪਾੜ ਦਿਓ ਤੇ ਜਿੰਨੇ ਵੀ ਕਿਸੇ ਨੂੰ ਰੋਕਣਾ ਉਹ ਚਾਹੇ ਉਹਦੇ ਘਰ ਜਾ ਕੇ ਰੋਕੋ ਜਾਂ ਫਿਰ ਉੱਤੋਂ ਪੰਜ ਕਿਲੋਮੀਟਰ ਪਹਿਲਾਂ ਰੋਕ ਲਓ, ਰਸਤੇ 'ਚ ਰੋਕ ਲਓ, ਪਰ ਜਿਹੜੀ ਸਰਕਾਰੀ ਬਿਲਡਿੰਗ ਹੈ ਉਹਦੇ ਵਿੱਚ ਕੁਛ ਇੱਦਾਂ ਦਾ ਕੰਮ ਨਾ ਹੋਵੇ। ਜੇਕਰ ਕੋਈ ਵੀ ਬੰਦਾ ਆਪਣੀ ਨਾਮਜ਼ਦਗੀ ਦੇ ਕਾਗਜ਼ ਅੰਦਰ ਲੈ ਜਾਂਦਾ ਹੈ ਤਾਂ ਅੰਦਰ ਜਿਹੜਾ ਅਫਸਰ ਬੈਠਾ ਹੋਵੇਗਾ ਉਹ ਉਸ ਨੂੰ ਰੱਦ ਕਰ ਦੇਵੇਗਾ, ਯਾਨੀ ਕਿ ਤੁਸੀਂ ਜੋ ਕਰਨਾ ਹੈ ਕਰੋ, ਜੇ ਤੁਹਾਡੇ ਕੋਲ ਕੁਝ ਨਹੀਂ ਹੋਇਆ ਅਸੀਂ ਅੰਦਰ ਬੰਦਾ ਬਿਠਾਇਆ ਹੈ, ਉਹ ਅੰਦਰੋਂ ਇਹ ਕਾਂਡ ਕਰ ਦੇਗਾ। ਤਾਂ ਇਹ ਆਡੀਓ ਸੁਖਬੀਰ ਸਿੰਘ ਬਾਦਲ ਵੱਲੋਂ ਵਾਇਰਲ ਕਰ ਦਿੱਤੀ ਗਈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਜ ਵੱਡਾ ਅਪਡੇਟ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ 'ਚ ਸੁਣਵਾਈ ਹੋਣੀ ਹੈ ਤੇ ਅੱਜ ਸੁਣਵਾਈ ਤੋਂ ਪਹਿਲਾਂ ਹੀ ਪਟਿਆਲਾ ਦੇ SSP ਨੂੰ ਛੁੱਟੀ ਭੇਜ ਦਿੱਤਾ ਗਿਆ। ਯਾਨੀ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਇਹ ਛੁੱਟੀ ਕਿਉਂ ਭੇਜਿਆ ਗਿਆ। ਅੱਜ ਸੁਣਵਾਈ ਹੋਣੀ ਹੈ, ਸੁਣਵਾਈ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਰਿਪੋਰਟ ਦਾਇਰ ਕਰਨੀ ਹੈ ਕਿ ਇਹ ਆਡੀਓ ਸੱਚੀ ਹੈ ਜਾਂ ਫਿਰ ਝੂਠੀ, ਕਿਉਂਕਿ patiala police ਦੇ SSP ਨੇ ਹੀ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ patiala police ਨੇ ਇਹ ਬਿਆਨ ਜਾਰੀ ਕਰ ਦਿੱਤਾ ਸੀ ਕਿ ਏਆਈ ਜਨਰੇਟਡ ਹੈ, ਏਆਈ ਵੱਲੋਂ ਬਣਾਈ ਗਈ ਹੈ। ਤੇ ਇਸ ਦੇ ਨਾਲ ਹੀ ਜਿੰਨੇ ਜਿੰਨਿਆਂ ਨੇ ਵੀ ਇਹਨੂੰ ਸ਼ੇਅਰ ਕੀਤਾ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਟੀਮ ਤੇ ਇੱਕ ਪੰਜਾਬ ਦੇ ਪੱਤਰਕਾਰ, ਉਹਨਾਂ ਸਾਰਿਆਂ ਨੂੰ ਨੋਟਿਸ ਭੇਜ ਦਿੱਤੇ ਗਏ ਕਿ ਇਹ ਨੋਟਿਸ ਤੁਸੀਂ ਇਸ ਬਾਰੇ ਜਾਂਚ ਜਾਂਚ 'ਚ ਸ਼ਾਮਲ ਹੋਵੋ। ਯਾਨੀ ਕਿ ਇੱਕ ਤਰ੍ਹਾਂ ਦੀ ਹਰਾਸਮੈਂਟ ਤੁਸੀਂ ਕਹਿ ਸਕਦੇ ਹੋ ਕਿ ਹਰ ਆਮ ਨਾਗਰਿਕ ਦੇ ਨਾਲ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਕਿ ਤੁਸੀਂ ਆ ਕੇ ਇਸ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਕਿਉਂ ਇਹ ਵਾਇਰਲ ਕੀਤੀ, ਕਿਉਂ ਆਪਣੇ ਪੇਜ ਤੇ ਪਾਈ ਤੇ ਕੀ ਕੁਝ ਇਸ ਇਸ ਦੇ ਵਿੱਚ ਤੁਹਾਨੂੰ ਪਤਾ ਹੈ। ਤਾਂ ਇਹ ਸਾਰੀਆਂ ਗੱਲਾਂ ਪਹਿਲਾਂ ਤਾਂ ਏਆਈ ਜਨਰੇਟਰ ਕਹਿ ਜਨਰੇਟਡ ਕਹਿ ਕੇ then ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਨੋਟਿਸ ਭੇਜ ਦਿੱਤੇ ਰਹੇ। ਤੇ ਹੁਣ ਉਸ ਤੋਂ ਬਾਅਦ ਅੱਜ ਜਿਹੜੀ ਸੁਣਵਾਈ ਹੋਣੀ ਹੈ, ਜਿਹਦੇ ਵਿੱਚ akali dal, ਕਾਂਗਰਸ ਤੇ ਭਾਜਪਾ ਨੇ ਇਹ ਸਾਰੀ ਆਡੀਓ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਸੀ, ਪਰ ਉਸ ਤੋਂ ਪਹਿਲਾਂ ਹੀ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਹੁਣ ਇਸ ਦੇ ਬਾਰੇ ਕਈ ਚਰਚਾਵਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਆਖਿਰਕਾਰ ਜਿਸ ਦਿਨ ਸੁਣਵਾਈ ਹੋਣੀ ਹੈ ਉਸ ਦਿਨ ਹੀ ਕਿਉਂ ਉਹਨਾਂ ਨੂੰ ਛੁੱਟੀ ਤੇ ਭੇਜਿਆ ਗਿਆ, ਜਾਂ ਉਹ ਆਪਣੀ ਮਰਜ਼ੀ ਨਾਲ ਗਏ ਜਾਂ ਫਿਰ ਸਰਕਾਰ ਨੇ ਉਹਨਾਂ ਨੂੰ ਭੇਜ ਦਿੱਤਾ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਵੀ ਇਸ ਦੇ ਵਿੱਚ ਫਸ ਸਕਦੀ ਹੈ ਜੇਕਰ ਇਹ ਆਡੀਓ ਅਸਲੀ ਹੋਈ। ਖੈਰ, ਇਸ ਕੇਸ ਦੇ ਵਿੱਚ ਅਪਡੇਟ ਇੰਨਾ ਹੀ ਕਿ SSP ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ ਤੇ ਹੁਣ ਉਹ ਛੁੱਟੀ ਤੇ ਕਿਉਂ ਭੇਜਿਆ ਗਿਆ ਇਸ ਦਾ ਕਾਰਨ ਅਜੇ ਸਾਹਮਣੇ ਨਹੀਂ ਆਇਆ, ਪਰ ਸੋਸ਼ਲ ਮੀਡੀਆ ਤੇ ਗੱਲਾਂ ਬਹੁਤ ਚੱਲ ਰਹੀਆਂ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।